ਮੈਂ Binder Kaur, ਮੇਰੇ ਵੱਲੋਂ ਮੇਰੇ ਰੱਬ ਵਰਗੇ ਸਰੋਤਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਹੁਣ ਆਓ ਰਲ ਮਿਲ ਕੇ ਆਪਾਂ ਇੱਕ ਪੰਜਾਬੀ ਲੋਕ ਗੀਤ ਦਾ ਆਨੰਦ ਮਾਣਦੇ ਹਾਂ। ਇਹ ਪੰਜਾਬੀ ਲੋਕ ਗੀਤ ਧੀਆਂ ਨੂੰ ਸੰਧਾਰਾ ਦੇਣ ਜਿਹੜੇ ਜਾਂਦੇ ਹਨ, ਇਹ ਉਹਨਾਂ ਵਾਸਤੇ ਹੈ ਕਿ ਧੀਆਂ ਨੂੰ ਸੰਧਾਰਾ ਜਾਂ ਤਾਂ ਹਾੜ ਵਿੱਚ ਲੋਕ ਲੈ ਕੇ ਜਾਂਦੇ ਸੀ, ਜਿਵੇਂ ਅਗਲਾ ਮਹੀਨਾ ਹੁਣ ਹਾੜ ਚੜ੍ਹਨਾ ਹੈ ਅਤੇ ਧੀਆਂ ਨੂੰ ਘਰੇ ਲੈ ਆਉਂਦੇ ਸੀ, ਅਤੇ ਜਾਂ ਫਿਰ ਪੋਹ ਦੇ ਵਿੱਚ ਲੋਹੜੀ ਜਦੋਂ ਆਉਂਦੀ ਸੀ ਉਦੋਂ ਸੰਧਾਰਾ ਦੇ ਕੇ ਅਤੇ ਧੀਆਂ ਨੂੰ ਘਰੇ ਲੈ ਆਉਂਦੇ ਸੀ। ਅਤੇ ਇਹ ਇਸੇ ਤਰ੍ਹਾਂ ਦਾ ਇੱਕ ਪੰਜਾਬੀ ਲੋਕ ਗੀਤ ਦੇ ਬੋਲ ਹਨ। ਬੋਲ ਬਹੁਤ ਪਿਆਰੇ ਹਨ, ਗਾਇਆ ਵੀ ਬਹੁਤ ਗਿਆ ਹੈ, ਪਰ ਇਹ ਬਹੁਤ ਪੁਰਾਣਾ ਪੰਜਾਬੀ ਲੋਕ ਗੀਤ ਹੈ ਅਤੇ ਆਪਾਂ ਇਸ ਪੰਜਾਬੀ ਲੋਕ ਗੀਤ ਦਾ ਆਓ ਰਲ ਮਿਲ ਕੇ ਆਨੰਦ ਮਾਣਦੇ ਹਾਂ। ਹਰੀਆਂ ਪੀਲੋਂ ਪੱਕੀਆਂ ਨੀ ਮੇਰੀ ਰਾਣੀ ਏ ਮਾਏ, ਕੋਈ ਹੋਈਆਂ ਲਾਲ ਗੁਲਾਲ ਨੀ ਭਲੀਏ। ਧੀਆਂ ਨੂੰ ਸਹੁਰੇ ਤੋਰ ਕੇ ਨੀ ਮੇਰੀ ਰਾਣੀ ਏ ਮਾਏ, ਕੀ ਕਰ ਲੱਗਦਾ ਜੀ ਨੀ ਭਲੀਏ। ਚਰਖਾ ਕੱਤਦੀ ਦਿਨ ਗਿਆ ਨੀ ਮੇਰੀ ਰਾਣੀ ਏ ਧੀਏ, ਕੋਈ ਤਾਰੇ ਗਿਣਦੀ ਰਾਤ ਨੀ ਭਲੀਏ। ਕੋਠੇ ਚੜ੍ਹ ਕੇ ਵੇਖਦੀ ਨੀ ਮੇਰੀ ਰਾਣੀ ਏ ਮਾਏ, ਕਿਤੇ ਆਉਂਦਾ ਏ ਛੋਟਾ ਵੀਰ ਨੀ ਭਲੀਏ। ਅੱਗੇ ਤਾਂ ਘੋੜਾ ਵੀਰ ਦਾ ਨੀ ਮੇਰੀ ਰਾਣੀ ਏ ਮਾਏ, ਕੋਈ ਪਿੱਛੇ ਮਜਾਜਣ ਹੀਰ ਨੀ ਭਲੀਏ। ਵੀਰੇ ਦੇ ਹੱਥ ਵਿੱਚ ਪਿੰਨੀਆਂ ਨੀ ਮੇਰੀ ਰਾਣੀ ਏ ਮਾਏ, ਕੋਈ ਪਾਵੋ ਹੱਥ ਤੇ ਔਰ ਨੀ ਭਲੀਏ। ਉੱਠ ਕੇ ਕੁੰਡਾ ਖੋਲ ਨੀ ਮੇਰੀ ਰਾਣੀ ਏ ਭੈਣੇ, ਕੋਈ ਬਾਹਰ ਖੜਾ ਤੇਰਾ ਵੀਰ ਨੀ ਭਲੀਏ। ਸੱਸ ਦਾ ਵੱਜਿਆ ਖੁੱਲੇ ਨਾ ਵੇ ਮੇਰੇ ਸਰਵਣ ਵੀਰਾ, ਕੋਈ ਕੰਧ ਟੱਪ ਕਰ ਆਵੇ ਭਲਿਆ।
ਕੰਧ ਟਪੇਂਦੇ ਚੋਰ ਨੀ ਮੇਰੀ ਰਾਣੀ ਏ ਭੈਣੇ, ਮੈਂ ਅੰਮਾ ਜਾਇਆ ਵੀਰ ਨੀ ਭਲੀਏ। ਚਮਕਣ ਲੱਗੀਆਂ ਬਿਜਲੀਆਂ ਮੇਰੇ ਸਰਵਣ ਵੀਰਾ, ਕੋਈ ਬੋਲਣ ਲੱਗੇ ਮੋਰ ਵੇ ਭਲਿਆ। ਹੁਣ ਤਾਂ ਅੰਦਰ ਆਵੇ ਮੇਰੇ ਰਾਜਿਆ ਵੀਰਾ, ਕੋਈ ਮੀਂਹ ਤਾਂ ਜੋਰੋ ਜੋਰ ਵੇ ਭਲਿਆ। ਕਿੱਥੇ ਟਕਾਵਾਂ ਮੱਠੀਆਂ ਨੀ ਮੇਰੀ ਰਾਣੀ ਏ ਭੈਣੇ, ਕਿੱਥੇ ਰੱਖਾਂ ਮੈਂ ਤਿਉਰ ਨੀ ਭਲੀਏ। ਮੰਜੇ ਤੇ ਰੱਖ ਦੇ ਮੱਠੀਆਂ ਵੇ ਮੇਰੇ ਸਰਵਣ ਵੀਰਾ, ਕੋਈ ਰੱਖ ਸੰਦੂਖ ਤਿਉਰ ਵੇ ਭਲਿਆ। ਚੁੱਲ੍ਹੇ ਅੱਗੇ ਪੀੜਾ ਡਾਉਣੀ ਵੇ ਮੇਰੇ ਸਰਵਣ ਵੀਰਾ, ਵੇ ਤੂੰ ਤੱਤਾ ਫੁਲਕਾ ਖਾਵੇ ਭਲਿਆ। ਚੁੱਲ੍ਹੇ ਪਕਾਉਣੀਆਂ ਰੋਟੀਆਂ ਵੇ ਮੇਰੇ ਸਰਵਣ ਵੀਰਾ, ਕੋਈ ਹਾਰੇ ਰਿੰਨ ਦੀਆਂ ਖੀਰ ਵੇ ਭਲਿਆ। ਰਲ ਮਿਲ ਆਪਾਂ ਖਾ ਲਈਏ ਵੇ ਮੇਰੇ ਸਰਵਣ ਵੀਰਾ, ਵੇ ਤੇਰੀ ਨਾਲ ਮਜਾਜਣ ਹੀਰ ਵੇ ਭਲਿਆ। ਮੰਜਾ ਡਾ ਕੇ ਬੈਠ ਗਏ ਵੇ ਮੇਰੇ ਸਰਵਣ ਵੀਰਾ, ਕੋਈ ਦੁੱਖ ਸੁੱਖ ਲਈਏ ਫੋਲ ਵੇ ਭਲਿਆ। ਮੰਜਾ ਡਾ ਕੇ ਬੈਠੀਏ ਵੇ ਮੇਰੇ ਸਰਵਣ ਵੀਰਾ, ਕੋਈ ਦੁੱਖ ਸੁੱਖ ਲਈਏ ਫੋਲ ਵੇ ਭਲਿਆ। ਹਰੀਆਂ ਪੀਲੂ ਪੱਕੀਆਂ ਨੀ ਮੇਰੀ ਰਾਣੀ ਏ ਮਾਏ, ਕੋਈ ਪੱਕ ਪੱਕ ਹੋਈਆਂ ਲਾਲ ਨੀ ਭਲੀਏ। ਕੋਈ ਪੱਕ ਪੱਕ ਹੋਈਆਂ ਲਾਲ ਨੀ ਭਲੀਏ।
ਲਓ ਜੀ, ਇਹ ਸੀ ਇੱਕ ਪੰਜਾਬੀ ਲੋਕ ਗੀਤ। ਅਤੇ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਫਿਰ ਲਾਇਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਮੈਨੂੰ ਦਿਓ ਆਗਿਆ, ਕੱਲ੍ਹ ਨੂੰ ਆਪਾਂ ਫਿਰ ਮਿਲਦੇ ਹਾਂ। ਮੇਰੀ ਵੀਡੀਓ ਵੇਖਣ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।